ਜੀ।
ਆਪ ਵੀ ਊਂ ਜਵਰਾਜ ਦੀ ਆ ਇਹ।
ਜਵਰਾਜ ਦੀ ਆਪ?
ਹਾਂ।
ਲੋ ਭਰਾ, ਆਪ ਜਵਰਾਜ ਦੀ ਆ। ਤੇ ਉਹ ਕੱਟੀ ਪਤਾ ਕੁਛ?
ਨਹੀਂ, ਕੱਟੀ ਦਾ ਨਹੀਂ ਵੀਰੇ ਕੋਈ
ਠੀਕ ਆ, ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਭਰਾ ਲੇਵਾ ਕਰਮਾਂ ਵਾਲੀ ਦਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਚਹਾਨਕੇ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਮੱਝ ਤੇ ਇੱਕ ਗੱਭਣ, ਠੀਕ ਹੈ ਜੀ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਵੀਰ ਜੀ ਆਪਣਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਵੀਰੇ, ਮੈਨੂੰ ਪਿੰਡ ਚੋਂ ਕਾਲਾ ਕਹਿੰਦੇ ਨੇ।
ਠੀਕ ਆ, ਤੇ ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਆ, ਤੇ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਇਹ ਵੀਰੇ ਦੂਜੇ ਸੂਏ ਆ।
ਹਾਂਜੀ।
ਤੇ 11 12 ਕੁ ਦਿਨ ਇਹਨੂੰ ਸੂਈ ਨੂੰ ਹੋਏ ਨੇ ਤੇ 12 ਤੋਂ ਲੀਟਰ ਤੋਂ ਉੱਤੇ ਦੁੱਧ ਹੈਗਾ ਇਹਦੇ ਹੁਣ ਥੱਲੇ।
ਠੀਕ ਆ, ਤੇ ਬੱਚਾ ਕੀ?
ਬੱਚਾ ਕੱਟੀ ਆ ਮਗਰ ਇਹਦੇ।
12 13 ਦਿਨ ਹੋ ਗਏ ਸੂਈ ਨੂੰ?
ਕਿਵੇਂ?
12 13 ਦਿਨ ਹੋ ਗਏ ਸੂਈ ਨੂੰ?
ਹਾਂ।
ਮਗਰ ਕੱਟੀ ਆ।
ਮਗਰ ਕੱਟੀ ਆ।
ਠੀਕ ਆ, ਤੋਰ ਦੋ ਜੀ।
ਆਪ ਵੀ ਊਂ ਜਵਰਾਜ ਦੀ ਆ ਇਹ।
ਜਵਰਾਜ ਦੀ ਆਪ?
ਹਾਂ।
ਲੋ ਭਰਾ, ਆਪ ਜਵਰਾਜ ਦੀ ਆ। ਤੇ ਉਹ ਕੱਟੀ ਪਤਾ ਕੁਛ?
ਨਹੀਂ, ਕੱਟੀ ਦਾ ਨਹੀਂ ਵੀਰੇ ਕੋਈ।
ਠੀਕ ਆ, ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਭਰਾ ਲੇਵਾ ਕਰਮਾਂ ਵਾਲੀ ਦਾ। ਲਓ ਜੀ,
ਬਸ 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 ਬਸ।
ਲਓ ਜੀ, ਚਾਹੇ ਦੋ ਡੰਗ ਚੋ ਲੇ ਬਈ ਵਾਲਾ।
ਹਾਂ ਵੀਰੇ, ਜਾਂ ਦੋ ਕੀ ਤਿੰਨ ਚੋਵੇ ਆ ਪਤਾ।
ਠੀਕ ਆ, 12 13 ਲੀਟਰ ਦੁੱਧ ਹੈਗਾ ਪਿਆ।
ਤਸੱਲੀ ਕਰਿਆ। ਹਾਂ।
ਠੀਕ ਆ ਜੀ। ਲਓ ਭਰਾ। ਹਾਂਜੀ ਵੀ ਰੇਟ ਇਹਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ, ਕੋਈ ਗੱਲ।
ਠੀਕ ਆ, ਰੇਟ ਫੋਨ ਤੇ ਭਰਾ। ਤੇ ਚੈੱਕ ਕਰ ਸਕਦੇ ਹੋ, ਝੋਟੀ ਸੋਹਣੀ ਆ ਤੇ ਹੈ ਵੀ ਬਾਈ ਕਹਿੰਦਾ ਜਗਵਰ ਕਿਹੜੀ ਦੀ ਦੱਸਿਆ ਸੀ?
ਜਵਰਾਜ ਦੀ।
ਜਵਰਾਜ ਦੀ। ਤੇ ਝੋਟੀ ਦਾ ਕੱਦ ਕੁੱਦ ਕਾਠ ਸੋਹਣਾ, ਠੀਕ ਹੈ ਜੀ, ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰ ਸਕਦੇ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਤੀਜੇ ਸੂਏ ਆ।
ਹਾਂਜੀ।
ਤੇ 12 ਕੁ ਦਿਨ ਇਹਦੇ ਹਜੇ ਸੂੰਦੇ ਰਹਿੰਦੇ ਨੇਗੇ।
ਠੀਕ ਆ।
ਤੇ ਦੂਜੇ ਸੂਏ ਨੇ ਮੰਨ ਕੇ ਚੱਲ ਵੀ 16 ਲੀਟਰ ਦੁੱਧ ਦੇਤਾ ਆਪਣੇ ਕੋਲੇ।
ਠੀਕ ਆ। ਲੋ ਭਰਾ, ਕੱਦ ਵੱਡ ਸੁੱਖ ਨਾਲ ਸੋਹਣਾ, ਕਰਮਾਂ ਵਾਲੀ ਲਾਉਣ ਲੱਗੀ। ਠੀਕ ਹੈ ਜੀ, ਹਲੇ 12 13 ਦਿਨ ਬਾਈ ਕਹਿੰਦਾ ਪਏ ਆ। ਠੀਕ ਹੈ ਜੀ, ਰੇਟ ਬਾਈ ਜੀ ਦਾ?
ਰੇਟ ਇਹਦਾ ਵੀ ਫੋਨ ਤੇ ਕਰ ਲਾਂਗੇ।
ਠੀਕ ਆ, ਤੋਰ ਦੋ ਜੀ। ਲੋ ਭਰਾ, ਬਾਈ ਕੋਲ ਦੋਨੇ ਮੱਝਾਂ ਟੌਪ ਦੀਆਂ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਕੱਦ ਵੱਡ ਸੁੱਖ ਨਾਲ ਸੋਹਣਾ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ। ਲਿਓ ਜੀ, ਲਿਓ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਬੰਨ੍ਹ ਦੋ ਵੀਰੇ, ਬੰਨ੍ਹ ਦੋ। ਲਓ ਜੀ, ਫਾਲੋਅਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ, ਲਾਈਕ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.